Hotel Sarovar Premier Circuit House ਵਿਖੇ Fastway Netplus Broadband ਵੱਲੋਂ Sony Picture Networks ਦੇ ਸਹਿਯੋਗ ਨਾਲ ਕੇਬਲ ਆਪਰੇਟਰਾਂ ਦੀ ਇੱਕ ਵਿਸ਼ੇਸ਼ ਬਿਜ਼ਨਸ ਮੀਟ ਕਰਵਾਈ ਗਈ। ਇਸ ਮੀਟ ਦਾ ਮਕਸਦ ਲੋਕਾਂ ਨੂੰ ਬਿਹਤਰ ਅਤੇ ਆਧੁਨਿਕ I P T V the technology ਦੇਣ ਦੀ ਯੋਜਨਾ ਨੂੰ ਸਮਝਾਉਣਾ ਸੀ। ਇਸ ਮੌਕੇ ਉਹਨਾਂ ਕੇਬਲ ਆਪਰੇਟਰਾਂ ਨੂੰ ਸਨਮਾਨਿਤ ਵੀ ਕੀਤਾ ਗਿਆ, ਜਿਨ੍ਹਾਂ ਨੇ Fastway ਅਤੇ NetPlus ਵਿੱਚ ਵਿਸ਼ੇਸ਼ ਭੂਮਿਕਾ ਨਿਭਾਈ। ਇਸ ਮੌਕੇ Fastway network ਦੇ chairman Gurdeep Singh, director Sarabjit Singh Raju, Sony Picture Networks ਦੇ digital all India cable head Shubhdeep Bhattacharya, northern head Vikram Vijay Chandan, Fastway distributor Gurinderjit Singh Babbi, Sukh Amrit Singh, Fastway ਦੇ C E O A P S ਦੁਆ ਤੇ ਹੋਰ ਕਈ ਅਧਿਕਾਰੀ ਮੌਜੂਦ ਸਨ। ਉਪਸਥਿਤ ਵਿਅਕਤੀਆਂ ਵਿੱਚ ਸੰਦੀਪ ਕੁਮਾਰ, ਸੰਦੀਪ ਖੰਨਾ, ਗਗਨ ਬੇਦੀ, ਅੰਮ੍ਰਿਤਸਰ ਕੇਬਲ ਆਪਰੇਟਰ ਐਸੋਸੀਏਸ਼ਨ ਦੇ ਪ੍ਰਧਾਨ ਹਰੀਦਿਆਲ ਸਿੰਘ, ਸ਼ਕਤੀ ਸ਼ਰਮਾ, ਪ੍ਰਵੀਨ ਚੱਡਾ, ਦੀਪਕ ਕੁਮਾਰ, ਪੀ ਕੇ ਗੁਪਤਾ, Fastway branch manager Amritsar ਦੇ ਅਰੁਣ ਕੁਮਾਰ, ਨੈਟਪਲਸ ਮੈਨੇਜਰ ਸਰਬਜੀਤ ਸਿੰਘ ਅਤੇ ਵੱਡੀ ਗਿਣਤੀ ਵਿੱਚ ਕੇਬਲ ਆਪਰੇਟਰ ਮੌਜੂਦ ਸਨ।
ਮਾਰ ਮੁਕੱਦਰ ਨੂੰ ਪੂਰੇ ਜ਼ੋਰ ਦੇ ਨਾਲ, ਜੀਣਾ ਪਰ ਜੀਣਾ ਟੋਰ ਦੇ।
ਜਦ ਸਾਥੀ ਇਕੱਠੇ ਹੋ ਜਾਣ ਤਾਂ ਹਰ ਮੰਜ਼ਿਲ ਹੱਸ ਕੇ ਪਾਈ ਜਾਂਦੀ ਹੈ। ਜਿਸ ਘੜੀ ਦਿਸ਼ਾ ਸਾਫ਼ ਹੋਵੇ, ਰਫ਼ਤਾਰ ਆਪਣੇ ਆਪ ਬਣ ਜਾਂਦੀ ਹੈ।
How's the Josh? How's the Josh? I said, how's the Josh?
ਜਿਉਂ ਹੀ ਕਦਮ ਮਿਲਦੇ ਨੇ, ਤਾਕਤ ਕਈ ਗੁਣਾ ਵੱਧ ਜਾਂਦੀ ਹੈ। ਜਿੱਥੇ ਰਾਹ ਸਿੱਧਾ,
Congratulations once again. ਤਾਲੀਆਂ ਹੋ ਜਾਣ ਇਹਨਾਂ ਲਈ। Come on, everybody.
ਆਇਆ, ਬੜਾ ਸਮਝਾਇਆ ਕਿ ਇੱਦਾਂ ਕਰ ਲਓ, ਇੱਦਾਂ ਕਰ ਲਓ।
ਇੱਕ ਹੋਈਏ, ਜਿੱਤ ਲਈਏ।
नमस्कार, मैं पुष्पा, पुष्पा इम्पॉसिबल से, और आज मैं दिल से शुक्रिया करना चाहती हूँ Fastway के सभी एलसीओ भाइयों का। आपको पता है, मेरी लाइफ के चैलेंजेस भी ना कुछ कुछ आपके संघर्षों जैसे ही हैं। रोज नए चैलेंजेस, नए रास्ते, लेकिन जैसे मैं कभी हार नहीं मानती, वैसे ही आप भी मुश्किलों का सामना करके आगे बढ़ते हो, लोगों की मदद करते हो। आपकी वजह से ही हर घर तक हमारे संघर्षों की कहानियां पहुंचती हैं और लोगों के चेहरे पर मुस्कान आती है। इसीलिए मेरे और मेरे पूरे परिवार की ओर से एक बड़ा सा thank you. और हाँ, ऐसे ही निडर होकर आगे बढ़ते रहिए। जय हिंद।
ਜਿਹੜਾ ਸੋਨੀ ਚੈਨਲ ਹੈ, ਇੱਕ ਇਹੋ ਜਿਹਾ ਸੋਨੀ ਚੈਨਲ ਹੈ ਜਿਹਨੇ ਸਾਡਾ ਹਮੇਸ਼ਾ ਸਾਥ ਦਿੱਤਾ। ਸਟਾਰ ਵੀ ਬੰਦ ਹੋਇਆ, ਜ਼ੀ ਵੀ ਬੰਦ ਹੋਇਆ, ਪਰ ਸੋਨੀ ਅਜੇ ਤੱਕ ਕਦੀ ਬੰਦ ਨਹੀਂ ਹੋਇਆ। ਉਹ ਕਿਉਂ ਨਹੀਂ ਬੰਦ ਹੋਇਆ? ਕਿਉਂਕਿ ਰਾਜੂ ਭਾਈ ਦਾ ਆਪਣਾ ਚੈਨਲ ਹੈ। ਸੋਨੀ ਨੇ ਉਦੋਂ ਫੁੱਲ ਸਪੋਰਟ ਕੀਤੀ ਜਦੋਂ ਸਟਾਰ ਬੰਦ ਹੋਇਆ ਥੋੜ੍ਹੇ ਦਿਨਾਂ ਵਾਸਤੇ, ਔਰ ਸੋਨੀ ਦੀ ਫੁੱਲ ਸਪੋਰਟ ਸੀ। ਉਹਨਾਂ ਨੇ ਕਿਹਾ ਜੀ ਅਸੀਂ ਅੰਮ੍ਰਿਤਸਰ ਆ ਕੇ ਇੱਕ ਇੱਕ ਆਪਰੇਟਰ ਕੋਲ ਵੀ ਜਾਂਦੇ ਹਾਂ ਔਰ ਸਾਰਿਆਂ ਦੇ ਨਾਲ ਮਿਲਦੇ ਵੀ ਹਾਂ, ਤੇ ਜਿਸ ਟਾਈਪ ਦੀ ਸਪੋਰਟ ਚਾਹੀਦੀ ਹੈ, ਜਿਸ ਤਰ੍ਹਾਂ ਦੀ ਚਾਹੀਦੀ ਹੈ, ਜੇ ਗਰਾਊਂਡ 'ਚ ਜਾਣਾ ਜਾਂ ਕੋਈ ਚੈਨਲ ਦੀ ਪਲੇਸਮੈਂਟ ਉੱਤੇ ਥੱਲੇ ਕਰਨੀ ਹੈ, ਉਹ ਸਾਰਾ ਫੁੱਲ ਸਪੋਰਟ ਕੀਤਾ। ਇਸ ਕਰਕੇ ਮੈਂ ਸਾਰਿਆਂ ਨੂੰ ਕਹਾਂਗਾ ਕਿ ਇੱਕ ਵਾਰੀ ਸੋਨੀ ਟੀਵੀ ਵਾਸਤੇ ਤਾੜੀਆਂ ਮਾਰੋ। ਸੋ ਸਾਰਿਆਂ ਦਾ welcome. ਸਾਰੇ ਆਪਰੇਟਰ ਫਾਸਟਵੇ ਨਾਲ ਜੁੜੇ ਰਹੋਗੇ, ਸੋਨੀ ਨਾਲ ਜੁੜੇ ਰਹੋਗੇ, ਇਹੋ ਜਿਹੇ ਪ੍ਰੋਗਰਾਮ ਚੱਲਦੇ ਰਹਿਣਗੇ। Thank you very much. ਉਸ ਵਾਸਤੇ ਮੇਰੀ ਇੱਕ ਸੁਜੈਸ਼ਨ ਹੈ, ਤੁਸੀਂ ਇੰਡੀਆ ਹੈਡ ਹੋ, ਤੁਹਾਡੇ ਵਾਸਤੇ ਦੋ ਮਿੰਟ ਦਾ ਕੰਮ ਹੈ। ਜਿਹੜੇ ਅਸੀਂ ਇਹ ਸ਼ੋਅ ਚਲਾਉਂਦੇ, ਕੇ ਬੀ ਸੀ ਹੋਇਆ ਜਾਂ ਇੰਡੀਅਨ ਆਈਡੀਅਲ ਹੋਇਆ, ਤੁਸੀਂ ਬੈਠ ਕੇ ਕੋਈ ਇਹੋ ਜਿਹੀ ਸਕੀਮ ਬਣਾਓ ਕਿ ਉਹਦਾ ਤੁਸੀਂ ਆਪਰੇਟਰ ਦਾ ਡਾਟਾ ਦਿਓ ਉਹਨੂੰ ਕੋਈ ਜੀ, ਜਿਹਦੇ ਕੋਲ ਸੌ ਕਨੈਕਸ਼ਨ ਹੈ, ਜੇ ਡੇਢ ਸੌ ਕੱਢੇਗਾ ਆਪਾਂ ਉਹਦਾ ਡਰਾਅ ਕੱਢਾਂਗੇ, ਉੱਥੇ ਉਹਨਾਂ ਨੂੰ ਬੁਲਾਵਾਂਗੇ ਆਪਾਂ।
ਤੇ ਮੇਨ ਗੱਲ ਹੈ ਵੀ ਇੰਡਸਟਰੀ ਕਿੱਧਰ ਜਾ ਰਹੀ ਹੈ ਤੇ ਇਹਦੇ ਵਾਸਤੇ ਕੀ ਟੈਕਨੋਲੋਜੀ ਆ ਰਹੀ ਹੈ ਤੇ ਕੀ ਇਨਫੋਰਮੇਸ਼ਨਸ ਹੈ, ਇਹਨੂੰ ਤੁਸੀਂ ਜ਼ਰੂਰੀ ਸਮਝਣਾ। ਗੇਮਸ ਤੇ ਇੱਕ ਜਸਟ ਪਾਰਟ ਹੈ ਵੀ ਤਾਂ ਕਿ ਇਹਨੂੰ ਇੰਜੋਏ ਕਰੀਏ। ਦੂਆ ਸਾਹਿਬ ਸਾਡੇ ਸੀਈਓ ਸਾਹਿਬ, ਇਹਨਾਂ ਦੀ ਕੰਪਲੀਟ ਟੀਮ ਹੈ, ਤੁਹਾਨੂੰ ਅੱਛਾ ਗਾਈਡ ਕਰਨਗੇ। ਇੱਕ ਮੀਟਿੰਗ ਪਹਿਲੇ ਹੋ ਗਈ। ਸੋਨੀ ਬਾਰੇ ਬਹੁਤੀ ਗੱਲ ਨਹੀਂ ਕਰ ਪਾਵਾਂਗਾ ਕਿਉਂਕਿ ਬੱਬੀ ਨੇ ਕਰਤੀ। ਮੇਰੀ ਬੜੀ ਅੱਛੀ ਦੋਸਤੀ ਹੈ ਤੇ ਦੋਸਤੀ ਵੀ ਐਸੀ ਹੈ ਵੀ ਇੰਡੀਆ 'ਚ ਵੀ ਕਿਤੇ ਕੋਈ ਆਪਸ 'ਚ ਕਿ ਹੋਰ ਐਮ ਐਸ ਓ ਵੱਡੇ ਹੈਡਨਸ ਦਾ ਕੋਈ ਝਗੜਾ ਹੋਵੇ ਤੇ ਅਸੀਂ ਬੈਠ ਜਾਂਦੇ ਹਾਂ ਆਪਸ ਦੇ ਵਿੱਚ ਤੇ ਉਹ ਅਸੀਂ ਸੌਰਟ ਆਊਟ ਕਰਦੇ। ਇਸ ਤਰੀਕੇ ਦੇ ਸਾਡੇ ਅੱਛੇ ਤਾਲੁਕਾਤ ਨੇ। ਬਹੁਤ ਮਤਲਬ ਸੋਚ ਕੇ ਚੱਲੇ ਹਾਂ ਤੇ ਠੀਕ ਰਹਿ ਗਏ ਹਾਂ, ਬਹੁਤ ਵਧੀਆ ਰਹਿ ਗਏ ਹਾਂ। ਕੋਈ ਲੜਨ ਜੋਗਾ ਨਹੀਂ ਸੀ। ਸੋਨੀ ਦੇ ਨਾਲ ਦੋਸਤੀ ਸੀ, ਇਹਨਾਂ ਨੇ ਇਮੀਡੀਏਟ ਕਿਹਾ ਸਾਡੇ ਹੋਰ ਕੋਈ ਚੈਨਲ ਪਾਣੇ ਉਹ ਵੀ ਪਾ ਲਓ। ਪਰ ਇਹ ਹੈ ਵੀ ਜੋ ਅਸੀਂ ਕਮਿਟ ਕਰਦੇ ਹਾਂ, ਅਸੀਂ ਕਦੀ ਅੱਜ ਤੱਕ ਬੈਕ ਨਹੀਂ ਮਾਰੀ। ਬ੍ਰੌਡਕਾਸਟਰਸ ਵੀ ਇਹੀ ਕਹਿੰਦੇ ਨੇ ਵੀ ਤੁਸੀਂ ਨੈਗੋਸ਼ੀਏਸ਼ਨ 'ਚ ਭਾਵੇਂ ਟਫ ਹੋਵੋਗੇ। ਉਹਦੇ ਬਾਅਦ ਸਾਲ ਅਸੀਂ ਨਾ ਕਦੀ ਮੁਕਰੇ, ਨਾ ਹੀ ਕਲੋਜ਼ਿੰਗ ਖਰਾਬ ਕੀਤੀ, ਕਦੀ ਕਿਸੇ ਦੀ ਖਰਾਬ ਕੀਤੀ। ਭਾਵੇਂ ਝਗੜਾ ਹੋ ਜਾਏ, ਅਸੀਂ ਕਹਿੰਦੇ ਯਾਰ ਆਪਣੇ ਪੈਸੇ ਲੈ ਜਾ। ਤੇ ਇਹ ਤੁਹਾਨੂੰ ਹੋਰ ਖਬਰ ਮਿਲੇਗੀ ਅਸੀਂ ਹੋਰ ਕੀ ਲਿਆ। ਮਤਲਬ ਵੀ ਅਸੀਂ ਅੰਡਰਗਰਾਉਂਡ ਫਾਈਬਰ 'ਚ ਬਹੁਤ ਅੱਛੇ ਕੰਮ ਕਰ ਰਹੇ ਹਾਂ, ਪਰ ਉਹ ਪਹਿਲੇ ਕਹਿਣ ਦਾ ਕੋਈ ਫਾਇਦਾ ਨਹੀਂ ਹੁੰਦਾ। ਸੱਤ ਸਟੇਟਸ 'ਚ ਬੈਠੇ ਹਾਂ, ਅੱਛੇ ਰੇਟ ਤੇ ਬੈਠੇ ਹਾਂ ਤੇ ਅੱਜ ਵੀ ਮੇਰੇ ਹਿਸਾਬ ਤੇ ਅਸੀਂ ਕਿਸੇ ਨਾਲ ਝਗੜਾ ਨਹੀਂ ਰੱਖਿਆ।
He said a very brilliant what technology.
Sir, technology किसी के लिए रुकता नहीं है। आज ए आई आ गया, हर बंदे का जॉब जो बोलता है एक एक टाइम पे बैक ऑफिस, छोड़िए इंडस्ट्री का, जो हम लोगों का जो जॉब बैक ऑफिस में बैठ के जो बीस पच्चीस बंदा जो जॉब करता था, आज के दिन में ए आई ए आई घुस गया। That does not mean that job won't be there. I need to upgrade myself. मेरे को I cannot say A I नहीं आएंगे, I cannot say O T T ये, O T T वो, कुछ रेगुलेशंस मेरे आपके पाजी के बाई जी के हाथ पे है नहीं। जो गवर्नमेंट के है वो गवर्नमेंट का है। मेरे को क्या करना है, मेरे को I P, एक, एक चीज नया चीज आ गया, वो है I P T V. We we are now in that phase where एक ऐसा जंक्चर में आया, सब बेस लॉस है, बट एक नया एक एक होराइजन मेरे को दिख रहा है, एक वो है I P T V वाला एक होराइजन दिख रहा है, which can technologically broadband ये सब मिला के we also can as a as a linear T V, as Fastway, as us, as you, we can all fight together एक साइड होके। एक साइड अगर हम तीनों एक साइड रहेंगे, बार बार जो बात आ रहा है, ये पार्टनरशिप वाला जो बात आ रहा है, ये बंद मुट्ठी वाला जो बात आ रहा है, फास्टवे के साथ मेरा, मैं कुछ भी हो जाए, मैं इधर बैठ के मैं मैं I know till the time by ji, Raju पाजी is there, कुछ भी प्रॉब्लम हो बैठ के हम सॉल्व कर लेंगे। वो जो कॉन्फिडेंस है एक दूसरे के ऊपर, उतना इजी है नहीं। ये over the years which has been built, which we want to take this things forward.
ਵੀ ਅਸੀਂ ਕੇਬਲ ਇੰਡਸਟਰੀ ਦੀ ਗੱਲ ਕਰੀਏ, ਜਦੋਂ ਤੋਂ ਵੀ ਸ਼ੁਰੂ ਹੋਈ, ਇੰਨਾ ਉਤਾਰ ਚੜਾਵ ਆਇਆ। ਫਾਸਟਵੇ ਨਾਲ ਜੁੜਨ ਦੇ ਬਾਅਦ ਜਿਹੜਾ ਮੈਂ ਆਪਣੀ ਜਰਨੀ 'ਚ ਦੇਖਿਆ ਪਿਛਲੇ ਵੀਹ ਇੱਕੀ ਸਾਲ ਵਿੱਚ ਕਿ ਤਿੰਨ ਲੋਕ ਕੀ ਕੰਮ ਕਰਦੇ ਆ। ਪਹਿਲੀ ਚੀਜ਼ ਹੁੰਦੀ ਹੈ, ਲੋਕੀ ਇੱਕ ਪਲਾਨ ਬਣਾਉਂਦੇ ਆ ਤੇ ਦੇਖੋ ਕਿ ਹਰ ਬੰਦਾ ਪਲਾਨ ਬਣਾਉਂਦਾ ਵੀ ਆਪਾਂ ਇਹ ਬਿਜ਼ਨਸ ਕਰਨਾ, ਉਹ ਬਿਜ਼ਨਸ ਕਰਨਾ, ਇੱਕ ਵਿਜ਼ਨ ਹੁੰਦਾ। ਅੱਛਾ ਜੀ, ਕਰਨਾ ਕਿੱਦਾਂ ਹੈ? ਤੀਜੀ ਚੀਜ਼ ਹੁੰਦੀ ਹੈ ਸਭ ਤੋਂ ਇੰਪੋਰਟੈਂਟ ਜਿਹੜੀ ਹੁੰਦੀ ਹੈ, ਐਗਜ਼ੀਕਿਊਸ਼ਨ। ਤੁਸੀਂ ਪਲਾਨ ਵੀ ਬਣਾ ਲਿੱਤਾ, ਚੀਜ਼ਾਂ ਵੀ ਲੈ ਆਏ, ਐਗਜ਼ੀਕਿਊਟ ਨਹੀਂ ਕਰ ਪਾਏ। ਕਿੰਨੀ ਕੰਪਨੀਆਂ ਆਈਆਂ, ਕਿੰਨੀਆਂ ਕੰਪਨੀਆਂ ਚਲੀ ਗਈਆਂ, ਕਾਰਨ ਇੱਕੋ ਹੀ ਸੀ ਕਿ ਉਹਨਾਂ ਦੀ ਐਗਜ਼ੀਕਿਊਸ਼ਨ ਵਿੱਚ ਪਾਵਰ ਨਹੀਂ ਸੀ ਤੇ ਨਾਲ ਜਿਹੜੇ ਆਪਣੇ ਬੰਦਿਆਂ ਨੂੰ ਨਾਲ ਰੱਖਣਾ, ਇੱਕ ਟੀਮ ਬਣਾਉਣਾ। ਅੱਜ ਵੀ ਜਿਹੜਾ ਹੈਗਾ ਮੈਂ ਦੇਖਣਾ ਭਾਜੀ ਵਾਸਤੇ, ਬਾਈ ਜੀ ਵਾਸਤੇ ਜਿਹੜਾ ਲੋਕਾਂ ਦਾ ਆਦਰ ਸਤਿਕਾਰ ਹੈ, ਉਹਦਾ ਕਾਰਨ ਕੀ ਹੈ? ਉਹ ਸਾਲੋਂ ਸਾਲ ਉਹ ਫੈਮਲੀਆਂ ਨਾਲ, ਕਿਤੇ ਬੱਚੇ ਕੀ ਕਰ ਰਹੇ ਉਹਨਾਂ ਨੂੰ ਪਤਾ ਹੈ। ਕਈ ਵਾਰ ਮੈਂ ਭਾਜੀ ਨਾਲ ਟਰੈਵਲ ਕਰ ਰਿਹਾ ਹੁੰਦਾ, ਕਿਸੇ ਦਾ ਫੋਨ ਆਇਆ, ਕਹਿੰਦੇ ਉਹ ਸਾਡੇ ਉਹ ਹੁੰਦੇ ਸੀ, ਉਹ ਇਹ ਕਰਦੇ, ਤੇ ਇੰਨੀ ਗੱਲਾਂ ਜਿਹੜੇ ਹੈਗੇ ਵੱਡੇ ਵੱਡੇ ਕਾਰਪੋਰੇਟਸ ਕਨੈਕਟ ਹੀ ਨਹੀਂ ਹੋ ਪਾਉਂਦੇ ਆਪਣੇ ਐਲਸੀਓਜ਼ ਨਾਲ, ਆਪਣੇ ਬਿਜ਼ਨਸ ਪਾਰਟਨਰਸ ਨਾਲ। ਤੇ ਉਹ ਖਾਸੀਅਤ ਹੈ ਸੋਨੀ। ਇੱਕ ਤੇ ਗੱਲ ਹੋ ਗਈ, ਸੋਨੀ ਬਹੁਤ ਵਧੀਆ ਫਾਸਟਵੇ ਦਾ ਦੋਸਤ ਹੈ। ਫਾਸਟਵੇ ਤੇ ਸੋਨੀ 'ਚ ਕੋਈ ਗੈਪ ਹੀ ਨਹੀਂ, ਐਂਡ ਲਾਉਂਦੇ ਹੀ ਨਹੀਂ ਅਸੀਂ। ਸੋਨੀ ਫਾਸਟਵੇ, ਸੋਨੀ ਫਾਸਟਵੇ ਇਕੱਠਾ ਹੀ ਚੱਲਦਾ ਹੈ।
ਜੋ ਲੋਕਾਂ ਨੂੰ ਚੰਗਾ ਲੱਗਦਾ, ਸਾਨੂੰ ਵੇਚਣਾ ਪੈਣਾ। ਅਸੀਂ ਵੀ ਉਹ ਚੇਂਜ ਕਰ ਰਹੇ ਹਾਂ। ਉਹ ਤੁਹਾਨੂੰ ਇੱਕ ਹੋ- ਬੇਨਤੀ ਹੈ ਵੀ ਲੀਨੀਅਰ ਚੈਨਲ ਵੀ ਸਾਨੂੰ ਅ- ਅੱਗੇ ਅਸੀਂ ਸਾਡੇ ਕੋਲ ਨਹੀਂ ਸੀ O T T platform, ਅਸੀਂ ਤੁਹਾਨੂੰ ਕਹਿੰਦੇ ਲੀਨੀਅਰ ਚੈਨਲ ਕੱਢੋ ਵਿੱਚੋਂ। ਮੇਰੇ ਖਿਆਲ ਤੁਹਾਨੂੰ ਪਾ ਦੇਣੇ ਚਾਹੀਦੇ ਹੁਣ ਇਹ। ਉਹ ਇਸ ਕਰਕੇ ਉਹਦੇ ਵਿੱਚ ਪਾ ਦਿਓ ਤਾਂ ਜ਼ਿਆਦਾ ਬੈਟਰ ਰਹੇਗਾ ਸਾਡੇ ਲਈ ਵੀ। ਸਾਨੂੰ ਡਬਲ ਪਲੇਟਫਾਰਮ ਤੇ ਚਲਾਉਣੇ ਪੈ ਰਹੇ ਨੇ, ਆਈਪੀਟੀਵੀ ਤੇ ਵੀ ਤੇ O T T ਤੇ ਵੀ। ਪਿੱਛੇ ਆਪਾਂ ਪਹਿਲਾਂ ਇਕੱਠੇ ਹੋਏ ਸੀ O T T I P platform ਲਈ। ਮੈਂ ਤਾਂ ਉਹਦੀ ਦੁਬਾਰਾ ਗੱਲ ਕਰਦਾ ਤੁਹਾਨੂੰ, ਕਾਫੀ ਅਸੀਂ ਉਹਦੀਆਂ ਕੰਪਲੇਂਟਸ ਦੂਰ ਕੀਤੀਆਂ। ਤੋ ਆਪਾਂ ਉਧਰ ਧਿਆਨ ਦਈਏ, ਫਿਊਚਰ ਆਪਣਾ ਉਹੀ ਹੈ। ਜਿੱਦਾਂ ਆਪਾਂ ਨੈਟ ਵੱਲ ਤੁਹਾਨੂੰ ਉਦੋਂ ਕਹਿ ਕੇ ਦਵਾ ਦਵਾ ਆਪਾਂ ਨੈਟ ਕਨਵਰਟ ਹੋ ਗਏ, ਜਿਹੜੇ ਆਪਰੇਟਰ ਕਰ ਗਏ ਉਹ ਵਧੀਆ ਰਹਿ ਗਏ, ਜਿਹੜੇ ਹੁਣ ਵੀ ਨਹੀਂ ਕਰਨਗੇ ਉਹ ਬਹੁਤ ਪਛੜ ਜਾਣਗੇ, ਕਿਉਂਕਿ ਆਈਪੀਟੀਵੀ ਬੜੀ ਸਸਤੀ ਤੇ ਸੌਖੀ ਟੈਕਨੋਲੋਜੀ ਹੈ। ਜਿਹੜਾ ਆਪਾਂ ਆਈਪੀਟੀਵੀ ਦੇ ਰਹੇ ਹਾਂ ਉਹ ਇੱਕ ਡਿਫਰੈਂਟ ਹੈ, ਉਹਦੇ ਲਈ ਸਾਨੂੰ ਇਮੀਡੀਏਟ ਚੇਂਜ ਕਰਕੇ ਆਪਣਾ O T T I P T V platform ਤੇ ਆਪਾਂ ਇਹਨੂੰ ਸ਼ਿਫਟ ਕਰੀਏ, ਇਹ ਬਹੁਤ ਜ਼ਰੂਰੀ ਹੈ। ਪਰ ਗਰੋਥ ਹੋਈ ਹੈ ਸ਼ੁਰੂ, ਅੱਗੇ ਨਾਲੋਂ ਅੱਛਾ ਕੰਮ ਹੋਣਾ ਸ਼ੁਰੂ ਹੋਇਆ, ਤੋ ਉਹਦੇ ਤੇ ਵੱਲ ਧਿਆਨ ਦਈਏ ਸਾਰੇ। ਜੇ ਕੋਈ ਕਮੀ ਪੇਸ਼ੀ ਹੈਗੀ ਉਹ ਬੱਬੀ ਜੀ ਨੂੰ ਤੁਸੀਂ ਦੱਸਦੇ ਰਹੋ, ਟੈਕਨੀਕਲ ਟੀਮ ਨੂੰ ਦੱਸਦੇ ਰਹੋ, ਆਪਾਂ ਉਹਤੇ ਕੰਮ ਕਰੀਏ। ਉਹ ਇਸੇ ਲਈ ਸਾਰੇ ਮੇਰਾ ਤੁਹਾਨੂੰ ਕਹਿਣਾ ਸੀਗਾ। ਬਾਕੀ ਸੋਨੀ ਵਾਲੇ ਆਏ ਨੇ, ਇਹਨਾਂ ਨੇ ਧੰਨਵਾਦ ਇੱਥੇ ਆਉਣ ਤੇ ਸਾਰਿਆਂ ਦਾ, ਕਿਉਂਕਿ ਇਹਨਾਂ ਨੇ ਆਪਣਾ ਸਾਰਾ ਕੰਟੈਂਟ ਬਾਰੇ ਜਾਣਕਾਰੀ ਦਿੱਤੀ। ਕੰਟੈਂਟ ਇਹਨਾਂ ਦਾ ਬੜਾ ਵਧੀਆ, ਉਹਨੂੰ ਆਈਪੀਟੀਵੀ ਆਈਏ, ਤੁਸੀਂ ਵੀ ਆਪਣਾ ਕੰਟੈਂਟ ਹੁਣ ਲੀਨੀਅਰ 'ਚ ਸਾਨੂੰ ਦਿਓ, ਲੀਨੀਅਰ ਓਟੀਟੀ 'ਚ ਦਿਓ ਤੇ ਅਸੀਂ ਸੌਖਾ ਵੇਚ ਸਕੀਏ।
ਅਸੀਂ ਆਪਣੀ ਜਿਹੜੀ ਆਈਪੀਟੀਵੀ ਦੀ ਐਪ ਹੈ, ਉਹਨੂੰ ਹੋਰ ਇੰਟਿਊਟਿਵ ਕਰ ਰਹੇ ਹਾਂ, ਉਹਨੂੰ ਹੋਰ ਕਸਟਮਰ ਫਰੈਂਡਲੀ ਕਰ ਰਹੇ ਹਾਂ। ਅਸੀਂ ਡੇਲੀ ਬੈਠ ਕੇ ਅੱਧਾ ਘੰਟਾ ਸਿਰਫ ਇਸੀ ਚੀਜ਼ ਤੇ ਲਾਉਂਦੇ ਹਾਂ ਕਿ ਦੇਖ ਕੇ ਕਿ ਕਿਹੜੀ ਚੀਜ਼ ਸਾਨੂੰ ਉਸ ਤਰ੍ਹਾਂ ਦੀ ਕਰਨੀ ਚਾਹੀਦੀ ਹੈ ਕਿ ਕਸਟਮਰ ਈਜ਼ੀਲੀ ਕੰਟੈਂਟ ਦੇਖ ਸਕੇ, ਰਾਈਟ? ਵੌਇਸ ਕਿਸ ਤਰ੍ਹਾਂ ਜ਼ਿਆਦਾ ਬੈਟਰ ਤਰੀਕੇ ਨਾਲ ਹੋਏਗੀ। ਕੱਲ ਮੈਨੂੰ ਇੱਕ ਆਪਰੇਟਰ ਦਾ ਫੋਨ ਆਇਆ, ਉਹਨੇ ਮੈਨੂੰ ਇੱਕ ਦੋ ਅੱਛੇ ਸੁਝਾਅ ਦਿੱਤੇ, ਰਾਈਟ? ਮੈਂ ਉਹਨੂੰ ਨੋਟ ਕੀਤਾ, ਮੈਂ ਮਨਪ੍ਰੀਤ ਨਾਲ ਡਿਸਕਸ ਕੀਤਾ ਕੱਲ ਰਾਤ ਨੂੰ। So we are working on such things. So ਤੁਹਾਡੇ ਕੋਲ ਵੀ ਜੇ ਕੋਈ ਸੁਝਾਅ ਹੋਣ ਜਿਹਦੇ ਨਾਲ ਅਸੀਂ ਆਪਣੀ ਐਪ ਨੂੰ ਹੋਰ ਇੰਟਿਊਟਿਵ, ਕਸਟਮਰ ਫਰੈਂਡਲੀ ਬਣਾ ਸਕੀਏ, ਤੁਸੀਂ ਬੱਬੀ ਜੀ ਨੂੰ, ਤੁਸੀਂ ਰਾਜੂ ਭਾਜੀ ਨੂੰ, ਤੁਸੀਂ ਮੈਨੂੰ ਡਾਇਰੈਕਟਲੀ, ਜਾਂ ਤੁਹਾਡੀ ਇੱਥੇ ਟੀਮ ਹੈ, ਅਰੁਣ ਹੈ, ਤੁਸੀਂ ਸਰਬਜੀਤ ਹੈ, ਇਹਨਾਂ ਸਾਰਿਆਂ ਨੂੰ ਦੱਸੋ, ਬਿਨਾਂ ਬਿਨਾਂ ਝਿਜਕੇ ਦੱਸੋ, ਕਿਉਂਕਿ ਜੋ ਅਸੀਂ ਇੱਥੇ ਦੇਖਿਆ ਨਾ, ਅਸੀਂ ਐਜ਼ ਅ ਫੈਮਿਲੀ ਕੰਮ ਕਰਦੇ ਹਾਂ। ਸੋਨੀ ਵਾਲਿਆਂ ਨੇ ਵੀ ਸਾਨੂੰ ਦੱਸਿਆ ਹੁਣੇ ਕਿ ਕਿਸੇ ਹੋਰ ਐਮਐਸਓ ਦੇ ਕੋਲ ਜਦੋਂ ਉਹ ਜਾਂਦੇ ਨੇ, ਉਹ ਬੜਾ ਇੱਕ ਡਿਫਰੈਂਟ ਵਰਕ ਕਲਚਰ ਪਾਉਂਦੇ ਨੇ, ਪਰ ਜਦੋਂ ਫਾਸਟਵੇ ਦੇ ਕੋਲ ਆ ਕੇ ਦੇਖਦੇ ਨੇ, ਰਾਈਟ, ਤੇ ਉਹਨਾਂ ਨੂੰ ਇੱਕ ਫੈਮਿਲੀ ਵਾਲੀ ਫੀਲ ਆਉਂਦੀ ਹੈ। ਤੇ ਜਦੋਂ ਫੈਮਿਲੀ ਹੁੰਦੀ ਹੈ ਤੇ ਫੈਮਿਲੀ ਦੇ ਵਿੱਚ ਇੱਕ ਦੂਸਰੇ ਨੂੰ ਅਸੀਂ ਕੋਈ ਵੀ ਤਰ੍ਹਾਂ ਦੀ ਪ੍ਰੋਬਲਮ ਹੋਵੇ, ਉਹਦਾ ਜੇ ਅਸੀਂ ਦਸੀਏ, ਸੁਝਾਅ ਦਸੀਏ, ਤੇ we are there to help you, and ਉਹ ਸੁਝਾਅ ਬਾਅਦ ਚੋਂ ਤੁਹਾਨੂੰ ਹੀ ਫਾਇਦੇਮੰਦ ਰਹੇਗਾ।